ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਦੇ ਲਾਗੇ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਸਤਲੁਜ ਦਰਿਆ ਦੇ ਕੰਢੇ ਵਿਭੋਰ ਰਿਆਸਤ ਦਾ ਰਾਜਾ ਰਤਨ ਰਾਏ ਗੁਰੂ ਘਰ ਦਾ ਬਹੁਤ ਪ੍ਰੇਮੀ ਸੀ। ਉਸ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਗੁਰੂ ਗੋਬਿੰਦ ਸਿੰਘ ਜੀ ਸੰਵਤ ਸਤਾਰਾਂ ਸੌ ਤਰਵੰਜਾ ਵਿੱਚ ਵਿਭੋਰ ਰਿਆਸਤ ਵਿੱਚ ਪੁੱਜੇ। ਨੰਗਲ ਤੋਂ ਵਿਭੋਰ ਰਿਆਸਤ ਵਿੱਚ ਆਉਣ ਲਈ ਸਤਲੁਜ ਦਰਿਆ ਪਾਰ ਕਰਨਾ ਪੈਂਦਾ ਸੀ। ਗੁਰੂ ਜੀ ਨੇ ਮੱਲਾਹ ਰੁਕਨਦੀਨ, ਜਿਸ ਨੂੰ ਲੋਕੀ ਸੈਦਾ ਮੱਲਾਹ ਆਖਦੇ ਸਨ, ਉਸ ਦੀ ਕਿਸ਼ਤੀ ਵਿੱਚ ਸਤਲੁਜ ਦਰਿਆ ਪਾਰ ਕੀਤਾ। ਜਦੋਂ ਗੁਰੂ ਜੀ ਸੈਦੇ ਮੱਲਾਹ ਨੂੰ ਕੁਝ ਮੋਹਰਾਂ ਦੇਣ ਲੱਗੇ ਤਾਂ ਸੈਦੇ ਨੇ ਗੁਰੂ ਜੀ ਨੂੰ ਕਿਹਾ, ਮੈਂ ਕਿਸੇ ਮੱਲਾਹ ਤੋਂ ਭੇਟਾ ਨਹੀਂ ਲੈਂਦਾ। ਗੁਰੂ ਜੀ ਨੇ ਪੁੱਛਿਆ, ਉਹ ਕਿਵੇਂ? ਤਾਂ ਸੈਦੇ ਮੱਲਾਹ ਨੇ ਹੱਥ ਜੋੜ ਕੇ ਕਿਹਾ, ਗੁਰੂ ਜੀ, ਮੈਂ ਤੁਹਾਨੂੰ ਨਦੀ ਤੋਂ ਪਾਰ ਲੰਘਾਇਆ ਹੈ, ਤੁਸੀਂ ਤਾਂ ਲੋਕਾਂ ਨੂੰ ਭਵ ਸਾਗਰ ਤੋਂ ਪਾਰ ਲੰਘਾਉਂਦੇ ਹੋ। ਗੁਰੂ ਜੀ ਨੇ ਕਿਹਾ, ਸੈਦਿਆ, ਕੁਛ ਮੰਗ ਲੈ। ਤਾਂ ਸੈਦੇ ਮੱਲਾਹ ਨੇ ਕਿਹਾ, ਗੁਰੂ ਜੀ, ਮੈਨੂੰ ਵੀ ਇਸ ਭਵ ਸਾਗਰ ਤੋਂ ਪਾਰ ਲੰਘਾ ਦੇਵੋ। ਤਾਂ ਗੁਰੂ ਜੀ ਨੇ ਵਰ ਦਿੱਤਾ, ਸੈਦਿਆ, ਤੂੰ ਆਪਣੀ ਗੱਲ ਕਰਦਾ ਹੈ, ਤੇਰੀਆਂ ਇੱਕੀ ਕੁਲਾਂ ਤਰ ਜਾਣਗੀਆਂ। ਵਿਭੋਰ ਰਿਆਸਤ, ਜਿੱਥੇ ਅੱਜ ਗੁਰਦੁਆਰਾ ਵਿਭੋਰ ਸਾਹਿਬ ਸੁਸ਼ੋਭਿਤ ਹੈ, ਗੁਰੂ ਜੀ ਨੇ ਇੱਥੇ ਤੇਰਾਂ ਮਹੀਨੇ, ਤੇਰਾਂ ਦਿਨ, ਤੇਰਾਂ ਘੰਟੇ ਬਤੀਤ ਕੀਤੇ ਅਤੇ ਇੱਥੇ ਹੀ ਚੌਪਈ ਸਾਹਿਬ ਦੀ ਬਾਣੀ ਦੀ ਰਚਨਾ ਕੀਤੀ। ਸੰਮਤ ਸਤਰਾਂ ਸਹਿਸ ਭਣੀਜੇ, ਅਰਧ ਸਹਿਸ ਫੁਨ ਤੀਨ ਕਹੀਜੇ, ਭਾਦਰੋਂ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤੁਦਰੋ ਗ੍ਰੰਥ ਸੁਧਾਰਾ। ਸੰਵਤ ਸਤਰਾਂ ਸੌ ਤਰਵੰਜਾ ਭਾਦਰੋਂ ਸੁਦੀ ਅਸ਼ਟਮੀ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਨੇ ਸਤਲੁਜ ਦੇ ਕੰਢੇ ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਦੀ ਬਾਣੀ ਦਾ ਉਚਾਰਨ ਕੀਤਾ। ਹਰ ਗੁਰਸਿੱਖ ਬੇਨਤੀ ਚੌਪਈ ਹਰ ਰੋਜ਼ ਅੰਮ੍ਰਿਤ ਵੇਲੇ ਨਿਤਨੇਮ ਵਿੱਚ ਅਤੇ ਸੰਧਿਆ ਵੇਲੇ ਰਹਿਰਾਸ ਸਾਹਿਬ ਦੇ ਪਾਠ ਵਿੱਚ ਪੜ੍ਹ ਕੇ ਆਪਣੇ ਅਤੇ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਹੈ। ਚੌਪਈ ਸਾਹਿਬ ਦੇ ਮਹਾਤਮ ਨੂੰ ਗੁਰੂ ਜੀ ਨੇ ਆਪ ਅੜਿੱਲ ਵਿੱਚ ਸਮਝਾਇਆ ਹੈ। ਸੁਣੇ ਗੁੰਗ ਜੋ ਯਾਇ ਸੋ ਰਸਨਾ ਪਾਵਹੀ। ਚੌਪਈ ਨੂੰ ਸੁਣ ਕੇ ਗੂੰਗਾ ਮਨੁੱਖ ਰਸਨਾ ਤੋਂ ਬੋਲਣ ਲੱਗ ਜਾਂਦਾ ਹੈ। ਸੁਣੇ ਮੂੜ ਚਿਤ ਲਾਏ ਚਤੁਰਤਾ ਪਾਵਹੀ। ਚਿੱਤ ਲਗਾ ਕੇ ਚੌਪਈ ਸਾਹਿਬ ਸੁਣਨ ਵਾਲਾ ਚਤੁਰ ਅਤੇ ਸਿਆਣਾ ਹੋ ਜਾਂਦਾ ਹੈ। ਦੁਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ, ਹੋ ਜੋ ਯਾਂ ਕੀ ਏਕ ਬਾਰ ਚੌਪਈ ਕੋ ਕਹੇ। ਇੱਕ ਵਾਰੀ ਵੀ ਚਿੱਤ ਲਗਾ ਕੇ ਚੌਪਈ ਸਾਹਿਬ ਦਾ ਪਾਠ ਕਰਨ ਨਾਲ ਦੁੱਖ, ਦਰਦ ਅਤੇ ਭੈ ਦੂਰ ਹੋ ਜਾਂਦੇ ਹਨ। ਜੀਵ ਦਾ ਮਨ ਸ਼ਾਂਤ ਅਤੇ ਮਜ਼ਬੂਤ ਹੋ ਜਾਂਦਾ ਹੈ। ਜੀਵ ਦੇ ਅੰਦਰ ਮੁਸੀਬਤਾਂ ਦੇ ਨਾਲ ਲੜਨ ਦੀ ਹਿੰਮਤ ਆ ਜਾਂਦੀ ਹੈ ਅਤੇ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਹਨ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਿਤਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।